ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਜ ਨੇ ਕੀ ਲਿਖਿਆ? ਅੰਮ੍ਰਿਤਸਰ ਪਹੁੰਚ ਕਰ ਇਤਨਾ ਖੂਨ ਬਹਾਵੇ, ਘੋੜੇ ਕਾ ਤੰਗ ਖੂਨ ਮੇਂ ਭਿੱਜ ਜਾਵੇ। ਵੀ ਆਉਣ ਵਾਲੇ ਸਮੇਂ ਦੇ ਵਿੱਚ ਘੋੜੇ ਦਾ ਢਿੱਡ ਖੂਨ ਦੇ ਨਾਲ ਭਿੱਜ ਜਾਣਾ ਵਾ। ਉਹ ਫੌਜਾਂ ਕਿੱਥੋਂ ਚੜ੍ਹਨੀਆਂ ਨੇ? ਅਟਾਰੀ ਤੋਂ। ਅਟਾਰੀ ਤੋਂ ਆ ਕੇ ਅੰਮ੍ਰਿਤਸਰ ਦੇ ਵਿੱਚ ਯੁੱਧ ਹੋਣਾ ਵਾ। ਉਦੋਂ ਅੰਮ੍ਰਿਤਸਰ ਤੋਂ ਅੱਗੇ ਕੀ ਲਿਖਿਆ? ਕਹਿੰਦੇ, ਤਬ ਜਲੰਧਰ ਲੂਦਪੁਰ ਕੋ ਲੂਟ ਕਰ, ਸ਼ਹਿਰ ਅੰਬਾਲਾ ਲੂਟ। ਵੀ ਜਲੰਧਰ ਤੋਂ ਅੱਗੇ ਲੁਧਿਆਣਾ, ਲੁਧਿਆਣੇ ਤੋਂ ਅੱਗੇ ਅੰਬਾਲਾ। ਕਹਿੰਦੇ, 2.5 ਲੱਖ ਖਾਲਸਾ ਹੋਵੇ ਸ਼ਹੀਦ, 70 ਲੱਖ ਹਿੰਦੂ ਮਰ ਜਾਵੇ, ਤਵੇ ਰੂਸ ਚੀਨ ਹਿੰਦ ਮੇਂ ਚੜ੍ਹ ਆਵੇ। ਵੀ ਉਦੋਂ ਫਿਰ ਚੀਨ ਤੇ ਰੂਸ ਇੰਡੀਆ ਦੇ ਉੱਤੇ ਹਮਲਾ ਕਰਨਗੇ। ਘੋਰ ਯੁੱਧ ਮਚ ਕਰ 70 ਕਰੋੜ ਸੀ, 17 ਕਰੋੜ ਬਚ ਜਾਵੇ। ਕਹਿਣ ਦਾ ਭਾਵ 70 ਕਰੋੜ ਦਾ ਜੱਗ ਹੋਣਾ ਵਾ, 70 ਕਰੋੜ ਦੇ ਵਿੱਚ 17 ਕਰੋੜ ਬਚਣਾ ਵਾ, 53 ਕਰੋੜ ਬੰਦੇ ਦਾ ਕਤਲੇਆਮ ਹੋ ਜਾਣਾ ਵਾ। ਦੇ ਉਦੋਂ ਬਾਅਦ ਧੰਨ ਗੁਰੂ ਕਲਗੀਧਰ ਮਹਾਰਾਜ ਕੀ ਲਿਖਦੇ ਆ? ਕਹਿੰਦੇ, ਦਿੱਲੀ ਤਖਤ ਪਰ ਬਹਿ ਜਾਵੇ ਗੁਰੂ ਕੀ ਫੌਜ, ਤਬੇ ਸਭੇ ਅੰਮ੍ਰਿਤ ਪਾਨ ਕਰੇਂਗੇ। ਤਬੇ ਚਲੇ ਜੋ ਪੰਥ ਕੇ, ਜਮ ਕਾ ਬਾਣ ਨਾ ਖਾਵੇ। ਨੰਗਾ ਭੁੱਖਾ ਮੰਗਤਾ ਕੋਈ ਨ ਜਾਵੇ, ਲੰਗਰ ਸਭ ਕੋ ਖਾਵੇ। ਤਬ ਕਲਯੁਗ ਮੈਂ ਸਤਜੁਗ ਹੋਸੀ ਆਉਣ। ਆਉਣ ਵਾਲੇ ਸਮੇਂ ਦੇ ਵਿੱਚ ਦਸਮ ਗ੍ਰੰਥ ਦੇ ਵਿੱਚ ਧੰਨ ਗੁਰੂ ਕਲਗੀਧਰ ਮਹਾਰਾਜ ਨੇ 552 ਅੰਗ ਤੋਂ ਲੈ ਕੇ 610 ਅੰਗ ਤੱਕ ਜੋ ਜਾਣਦੇ ਉਹ ਮਹਾਰਾਜ ਦੀਆਂ ਭਵਿੱਖਬਾਣੀਆਂ ਲਿਖੀਆਂ ਵੀ ਕਿੱਥੇ ਪ੍ਰਗਟ ਹੋਣਾ। ਉਹਦੇ ਜੋ 14 ਵਾਰੀ 14 ਪਹਿਰੇ ਆ, ਉਹਦੇ ਵਿੱਚ ਸ਼ਬਦ ਵਾਰ-ਵਾਰ ਆਊਗਾ, ਹਰ ਭਾਗ ਪਿਆ ਏ ਸੰਭਲ ਕੇ, ਹਰ ਜੂ ਹਰਮੰਦਰ ਆਵੇਂ।